ਪੰਜਾਬ 'ਚ ਹਾਲਾਤ ਸਰਕਾਰ ਨੇ ਬਣਾਏ ਹੈ ਔਰ ਉਸ ਦੇ ਜਿਹੜੇ ਕਾਨੂੰਨ ਸਵੀਕਰਨ ਹੈ, ਉਹਨਾਂ ਨੇ ਸਾਡੇ ਜਿਹੜੇ ਵਕੀਲ ਬਾਰ ਕਾਉਂਸਲ ਦੇ ਪ੍ਰਧਾਨ ਸਾਹਿਬ ਹੈ, ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਦੱਸਿਆ ਹੈਗਾ ਕਿ ਇਹ ਸਾਰੀ ਕਾਰਵਾਈ ਬੜੇ ਆਰਾਮ ਅਤੇ ਸਹਿਜ ਨਾਲ ਹੋ ਸਕਦੀ ਸੀਗੀ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਬਾਦਲ ਨੂੰ ਕੋਟਕਪੂਰਾ ਕੇਸ ਦੇ ਵਿੱਚ ਸਤਿਕਾਰਯੋਗ ਉਹਨਾਂ ਨੂੰ ਸਰਕਾਰ ਨੇ ਟਰੀਟ ਕੀਤਾ, ਉਸੀ ਤਰ੍ਹਾਂ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਸਪਸ਼ਟ ਕਹਿੰਦੇ ਸੀ ਕਿ ਜੇ ਮੇਰੇ 'ਤੇ ਕੋਈ ਕੇਸ ਹੈ, ਮੈਂ ਖੁਦ ਆ ਜਾਊਂਗਾ ਆਪਣੇ ਪੁਲਿਸ ਸਟੇਸ਼ਨ ਦੇ ਵਿੱਚ, ਉਹ ਹੋ ਸਕਦਾ ਸੀ। ਪਰ ਸਰਕਾਰ ਨੇ ਐਡਾ ਵੱਡਾ ਐਕਸ਼ਨ ਲੈ ਕੇ ਜਿਹੜਾ ਮਾਹੌਲ ਉਰੇ ਪੈਦਾ ਕਰਤਾ ਭੈ ਦਾ, ਅਤੇ ਸਾਨੂੰ ਇਹ ਨਹੀਂ ਦੱਸ ਰਹੇ ਕਿ ਕਿਸ ਹਾਲਾਤ 'ਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕਿੱਥੇ ਹੈ, ਕਿਵੇਂ ਨਹੀਂ। ਸਾਨੂੰ ਉਹ ਘਿਨਾਉਣੇ ਦਿਨ ਯਾਦ ਆਉਂਦੇ ਆ ਜਦ ਬੇਅੰਤ ਦੀ ਸਰਕਾਰ ਸਾਡੇ ਨੌਜਵਾਨਾਂ ਨੂੰ ਚੱਕ ਕੇ ਲੈ ਜਾਂਦੀ ਸੀ ਅਤੇ ਫੇਕ ਐਨਕਾਊਂਟਰ ਕਰਦੀ ਸੀ, ਜਿਹਦਾ ਅੱਜ ਤੱਕ ਕੋਈ ਵੀ ਕਾਨੂੰਨਨ ਕੰਮ ਕੀਤਾ ਨਹੀਂ ਗਿਆ। ਉੱਨੀ ਸੌ ਚੁਰਾਸੀ ਨੂੰ ਚਾਲੀ ਸਾਲ ਹੋਣ ਲੱਗੇ ਹੈ, ਅੱਜ ਵੀ ਸਾਨੂੰ ਪਤਾ ਨਹੀਂ ਸਿੱਖਾਂ ਨੂੰ ਕਿਹਨੇ ਮਾਰਿਆ, ਨਾ ਉਹਨਾਂ ਦੇ ਕੋਈ ਵੀ ਕਾਨੂੰਨੀ ਕਾਰਵਾਈ ਸਿਰੇ ਲਾਈ ਹੈਗੀ ਹੈ। ਸੋ ਇਹ ਫੇਰ ਸਾਨੂੰ ਉਹ ਦ੍ਰਿਸ਼ ਯਾਦ ਆ ਰਿਹਾ ਕਿ ਸਿੱਖਾਂ ਨੂੰ ਚੱਕ ਕੇ ਉਹਨਾਂ ਦੇ ਐਨਕਾਊਂਟਰ ਕਰਨਗੇ, ਝੂਠੇ ਕੇਸ ਪਾਉਣਗੇ ਉਹਨਾਂ ਦੇ ਉੱਤੇ, ਜਿਵੇਂ ਕੈਟ ਮਸ਼ੀਨ ਗਨ ਅਤੇ ਹੋਰ ਸਾਰਾ ਕੁਛ ਇਹਨਾਂ ਨੇ ਜਿਹੜਾ ਆਪਣੇ ਥਾਣਿਆਂ 'ਚ ਅਨਕਾਊਂਟਡ ਰੱਖਿਆ, ਜਿਹਦੇ ਕੇਸ ਵੀ ਚੱਲ ਚੁੱਕੇ ਆ, ਇਹੋ ਜਿਹੇ ਕੇਸ ਪਲਾਂਟ ਕੀਤੇ ਜਾਣਗੇ ਅਤੇ ਮੁੜ ਕੇ ਜਿਹੜਾ ਇਸ ਦੇਸ਼ ਨੇ ਆਪਣਾ ਚੋਣ ਲੜਨਾ, ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾ ਕੇ, ਸਿੱਖਾਂ ਨੂੰ ਡਿਨਾਊਂਸ ਕਰਕੇ ਇਹਨਾਂ ਨੇ ਆਪਣੀ ਸਾਜ਼ਿਸ਼ ਰਚੀ ਹੋਈ ਹੈ। ਕਿਉਂਕਿ ਅੱਜ ਸਪਸ਼ਟ ਰੂਪ 'ਚ ਕੇਜਰੀਵਾਲ ਸਾਹਿਬ ਵੀ ਕਹਿੰਦੇ ਆ ਕਿ ਅਸੀਂ ਹਿੰਦੂ ਰਾਸ਼ਟਰ ਚਾਹੁੰਦੇ ਹਾਂ ਔਰ B J P R S S ਵੀ ਕਹਿੰਦੀ ਹੈ ਕਿ ਹਿੰਦੂ ਰਾਸ਼ਟਰ ਚਾਹੁੰਦੇ ਹੈ, ਔਰ ਇਹ ਘੱਟ ਗਿਣਤੀਆਂ ਨੂੰ ਟਾਰਗੇਟ ਕਰਕੇ ਇਹੋ ਜਿਹੇ ਕੰਮ ਕਰਨ 'ਤੇ ਤੁਲੀਆਂ ਹੋਈਆਂ।
ਮਾਨ ਸਾਹਿਬ, ਤੁਸੀਂ ਪਰਿਵਾਰ ਨੂੰ ਮਿਲੇ ਆ ਅੰਮ੍ਰਿਤਪਾਲ ਭਾਜੀ ਦੇ, ਤੇ ਵੀ ਤੁਹਾਡੀ ਕੀ ਗੱਲਬਾਤ ਹੋਈ ਉਹਨਾਂ ਨਾਲ?
ਮੈਂ ਹੈਰਾਨ ਸੀ, ਪੂਰੇ ਪਿੰਡ 'ਤੇ ਘੇਰਾ ਪਿਆ ਹੋਇਆ, ਕੋਣੇ ਕੋਣੇ 'ਤੇ ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ, ਮਸ਼ੀਨ ਗੰਨਾਂ, ਯੇ ਵੋ, ਅਤੇ ਜਦ ਘਰ 'ਚ ਜਾਓ ਇੰਨਾ ਸਹਿਜ 'ਚ ਇਹਨੇ ਹਾਂਜੀ ਸਹਿਮੇ ਉਹ ਪਰਿਵਾਰ ਸੀਗਾ। ਉਹ ਉਹਨਾਂ ਨੇ ਸਭ ਕੁਛ ਦੇਖ ਕੇ ਉਹਨਾਂ ਤੋਂ ਕਹਿੰਦੇ ਸੀ ਕਿ ਚੰਗਾ ਭਲਾ ਅੱਠ ਨੌ ਵਜੇ ਉਰਿਓਂ ਨਿਕਲਿਆ, ਪੁਲਿਸ ਦੀ ਰੇਡ ਸਵੇਰੇ ਪੈ ਜੇ ਅਤੇ ਚੱਕ ਲੈਂਦੇ ਹੁੰਦੇ ਆ। ਮੇਰੇ ਪਿਓ ਨੂੰ ਉਹਨਾਂ ਨੇ ਚੱਕਿਆ, ਹੁਣ ਕਹਿੰਦੇ ਆ ਕਿ ਸਾਨੂੰ ਖਤਰਾ ਸੀ, ਉਹਦੇ ਕੋਲੇ ਗੰਨਾ ਹੈ। ਸਾਡੇ ਘਰ 'ਚ ਸਰ ਸਿਮਰਨਜੀਤ ਸਿੰਘ ਮਾਨ ਕੋਲੇ ਲਾਇਸੈਂਸ ਵੈਪਨ ਹੈਗੇ, ਉਦੋਂ ਤਾਂ ਛੇ ਵਜੇ ਉਹਨਾਂ ਨੂੰ ਚੱਕ ਲੈਂਦੇ ਹੈਗੇ ਆ, ਕਿਉਂਕਿ ਸਾਡੇ ਸਾਨੂੰ ਪਤਾ ਹੈ ਕਿ ਅਸੀਂ ਹਥਿਆਰ ਕਦੋਂ ਵਰਤਣਾ ਕਦੋਂ ਨਹੀਂ। ਜੇ ਲੋਫਲੀ ਤੁਸੀਂ ਸਾਨੂੰ ਚੱਕਦੇ ਹੋ ਤਾਂ ਅੰਮ੍ਰਿਤਪਾਲ ਕਿਉਂ ਹਥਿਆਰ ਚਲਾਊਗਾ? ਇਹ ਇਹਨਾਂ ਨੇ ਲੋਕਾਂ ਦੇ ਮਨ 'ਚ ਉਹਦੇ ਬਰਖਲਾਫ ਦਹਿਸ਼ਤ ਪਾ ਕੇ, ਇਹ ਦਹਿਸ਼ਤ ਫੈਲਾਉਣ ਕਰਕੇ ਔਰ ਆਪਣਾ ਪਬਲਿਸਿਟੀ ਸਟੰਟ ਬਣਾਉਣ ਵਾਸਤੇ ਕਿ ਅਸੀਂ ਸਿਕਿਉਰਿਟੀ ਨੂੰ ਸਿੱਖਾਂ ਦੇ ਬਰਖਲਾਫ ਵਰਤਣਾ ਚਾਹੁੰਦੇ ਹਾਂ, ਜਿਵੇਂ ਕਾਂਗਰਸ ਨੇ ਕੀਤਾ ਸੀ, ਉੱਦਾਂ ਹੀ ਅੱਜ ਸੈਂਟਰ ਦੀ ਸਰਕਾਰ ਬੀਜੇਪੀ ਅਤੇ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਉਹੀ ਲੀਹਾਂ ਤੇ ਤੁਰ ਰਹੀ ਹੈ।
ਤੇ ਸਰ, ਆਪਾਂ ਅੰਮ੍ਰਿਤਪਾਲ ਜੀ ਤੇ ਕਿਹੜੇ ਕਿਹੜੇ ਜਿਹੜੇ ਉਹ ਧਾਰਾਵਾਂ ਲਗਾਈਆਂ ਗਈਆਂ ਜਾਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਤਾਂ ਕੱਲ੍ਹ ਸੁਖਚੈਨ ਸਿੰਘ ਜੀ ਗਿੱਲ ਉਹਨਾਂ ਨੇ ਕਿਹਾ ਸੀਗਾ ਵੀ ਹਲੇ ਡਿਕਲੇਅਰ ਨਹੀਂ ਕੀਤਾ ਜਾਂਦਾ, ਪਰ ਉਹਨੂੰ ਅਰੈਸਟ ਕੇਸ ਮਸਲੇ 'ਚ।
ਇਹ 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 ਸਵਾਲ ਮੈਂ ਆਪਣੇ ਸਤਿਕਾਰਯੋਗ ਬਾਰ ਕਾਉਂਸਲ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਜਵਾਬ ਦੇ ਦੇਣ, ਕਿਉਂਕਿ ਇਹੀ ਗੱਲ ਉਹਨਾਂ ਨੇ ਡੀ ਸੀ ਸਾਹਿਬ ਨੂੰ ਪੁੱਛੀ ਸੀਗੀ। ਸੋ ਮੈਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ, ਜ਼ਿਆਦਾਤਰ ਡੇਰੇ ਸਿਰਸੇ ਵਾਲਿਆਂ ਦੇ ਚੇਲਿਆਂ ਦਾ ਨਾਂ ਆਉਂਦਾ ਹੈ ਔਰ ਉਹਨਾਂ ਦਾ ਪੋਲੀਟੀਕਲ ਅਲਾਇੰਸ ਸਪਸ਼ਟ ਰੂਪ 'ਚ ਬੀਜੇਪੀ ਨਾਲ ਹੋ ਚੁੱਕਾ ਹੈ ਔਰ ਉਹ ਇਸ ਕਰਕੇ ਇਹ ਕੰਮ ਉੱਥੇ ਨਹੀਂ ਕਰ ਰਹੇ ਹੈਗੇ। ਸੋ ਜਿਹੜੀ ਵੀ ਕਾਰਵਾਈ ਹੋ ਰਹੀ ਹੈ, ਉਹ ਬਾਇਸਡ ਹੋ ਰਹੀ ਹੈ। ਮੋਦੀ ਸਾਹਿਬ ਨੇ ਕਿਹਾ ਮੈਂ ਡਿਜੀਟਲ ਇਕੋਨਮੀ ਚਲਾਉਣੀ ਹੈ, ਪਰ ਪੰਜਾਬ ਦਾ ਡਿਜੀਟਲ ਸਾਰਾ ਦਾਇਰਾ ਬੰਦ ਕੀਤਾ ਹੋਇਆ, ਸਾਡੀਆਂ ਪੇਮੈਂਟਸ ਰੁਕੀਆਂ ਹੋਈਆਂ, ਸਾਡੀ ਆਰਥਿਕਤਾ ਦੇ ਉੱਤੇ ਇਹਨਾਂ ਨੇ ਸੱਟ ਮਾਰੀ ਹੈ ਔਰ ਇਹਨਾਂ ਨੇ ਜਿਹੜਾ ਸਾਡਾ ਇਕੋਨਮੀ ਦਾ ਲੋਸ ਕੀਤਾ ਉਹਦੇ ਉੱਤੇ ਇਹ ਆਪਣੇ ਸੈਂਟਰ ਦੇ ਗ੍ਰਾਂਟ ਵੀ ਨਹੀਂ ਰਿਲੀਜ਼ ਕਰਦੇ ਹੈਗੇ। ਸੋ ਇਹਨਾਂ ਨੇ ਨਾ ਕਿ ਸਾਨੂੰ ਲਾਅ ਐਂਡ ਆਰਡਰ 'ਚ ਸ਼ਿਕੰਜੇ 'ਚ ਪਾਇਆ ਹੋਇਆ, ਆਰਥਿਕਤਾ ਦੇ ਸ਼ਿਕੰਜੇ 'ਚ ਵੀ ਇਹ ਪਾ ਰਹੇ ਆ।
ਮੈਂ ਲੀਗਲ ਆਸਪੈਕਟ ਤੋਂ ਜਿਹੜੀ ਗੱਲ ਹੈ ਵੀ ਹੁਣ ਤੱਕ ਜੋ ਪੰਜਾਬ 'ਚ ਪੰਜਾਬੀਆਂ ਨੇ ਦੇਖਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦੇ ਨੇ ਅਤੇ ਮੁੰਡਿਆਂ ਨੂੰ ਨਸ਼ਿਆਂ ਤੋਂ ਰਹਿਤ ਕਰ ਰਹੇ ਨੇ। ਉਸ ਤੋਂ ਬਿਨਾਂ ਜਦੋਂ ਉਸ ਅਜਨਾਲੇ ਵਾਲੇ ਕਿੱਸੇ ਤੋਂ ਬਾਅਦ ਗੱਲ ਚੱਲੀ ਹੈ ਵੀ ਹਰ ਇੱਕ ਦਾ ਆਪਣਾ ਪਹਿਲੂ ਆ ਵੀ ਹਾਂ ਭਾਈ ਅੰਮ੍ਰਿਤਪਾਲ ਨੇ ਗਲਤ ਕੀਤਾ, ਉਹਨਾਂ ਦੇ ਖਿਲਾਫ ਜੋ ਐਫ ਆਈ ਆਰ ਹੋਈ, ਤਾਂ ਜੇ ਉਹ ਹਜੇ ਤੱਕ ਤਾਂ ਉਹ ਐਫ ਆਈ ਆਰ ਦੀ ਚਰਚਾ ਚੱਲ ਰਹੀ ਹੈ। ਜੇ ਉਹ ਪੁਲਿਸ ਨੇ ਬੁਲਾਉਣਾ ਸੀ ਤਾਂ ਸੈਕਸ਼ਨ ਇੱਕ ਸੌ ਸੱਠ ਸੀ ਆਰ ਪੀ ਤਹਿਤ ਪੁਲਿਸ ਉਹਨੂੰ ਬੁਲਾ ਸਕਦੀ ਸੀ, ਠੀਕ ਆ। ਉਹ ਆਪ ਵੀ ਸਟੇਜਾਂ ਤੋਂ ਕਹਿ ਰਹੇ ਸੀ ਵੀ ਜਦੋਂ ਮੈਨੂੰ ਪੁਲਿਸ ਨੇ ਅਰੈਸਟ ਕਰਨਾ ਹੋਊਗਾ ਤਾਂ ਮੈਂ ਇੱਥੇ ਪਿੰਡ ਜਾਂ ਕਿਤੇ ਵੀ ਸਰ ਆਪਣੇ ਫੰਕਸ਼ਨ 'ਤੇ ਹੈਗਾ ਤਾਂ ਮੈਨੂੰ ਆ ਕੇ ਅਰੈਸਟ ਕਰ ਸਕਦੀ ਹੈ। ਤਾਂ ਜਿਸ ਹਿਸਾਬ ਨਾਲ ਪੁਲਿਸ ਨੇ ਜਾਂ ਪੁਲਿਸ ਮੈਨੂੰ ਇਹ ਲੱਗ ਰਿਹਾ ਵੀ ਕਿਸੇ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਜੋ ਐਕਟ ਕਰ ਰਹੀ ਹੈ ਵੀ ਇੰਨਾ ਸੌ ਗੱਡੀਆਂ, ਇੰਨਾ ਕਾਫਲਾ ਲਿਜਾਣ ਨਾਲ ਇੱਕ ਜੋ ਪੰਜਾਬ 'ਚ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਪੂਰਾ ਸ਼ਾਂਤੀ ਹੈ ਪੰਜਾਬ ਦੇ ਵਿੱਚ, ਕੋਈ ਕਿਸਮ ਇਹੋ ਜਿਹੀ ਡਰ ਵਾਲੀ ਗੱਲ ਨਹੀਂ ਹੈ। ਪਰ ਜੋ ਹੁਣ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਜਾਂ ਇੰਟਰਨੈਟ ਬੰਦ ਕਰਤਾ ਚਾਰ, ਇਸ ਨਾਲ ਜ਼ਰੂਰ ਮਾਹੌਲ ਖਰਾਬ ਹੋ ਰਿਹਾ। ਤਾਂ ਲੀਗਲ ਆਸਪੈਕਟ ਤੋਂ ਜੇ ਹੁਣ ਇੰਨੀ ਫੋਰਸ ਸੀਗੀ ਤਾਂ ਸਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਅਰੈਸਟ ਨਹੀਂ ਕੀਤਾ ਹੋਊਗਾ। ਹੁਣ ਕੀ ਹੈ, ਚੈਨਲ ਚੱਲ ਰਹੇ ਨੇ, ਮੀਡੀਆ ਜੋ ਹੈ ਸੈਂਟਰ ਦਾ ਮੀਡੀਆ, ਤਾਂ ਉਹ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਿਹਾ ਵੀ ਉਹ ਜੀ ਭੱਜ ਗਏ, ਇਹ ਹੋ ਗਿਆ, ਉਹ ਹੋ ਗਿਆ। ਤਾਂ ਜਿੰਨੀ ਕੁ ਸਖਤੀ ਸੀ ਤਾਂ ਉੱਥੇ ਤਾਂ ਇੱਕ ਪੱਤਾ ਵੀ ਨਹੀਂ ਹਿਲ ਸਕਦਾ। ਜਦੋਂ ਡਰਾਈਵਰ ਗ੍ਰਿਫਤਾਰ ਹੋ ਗਿਆ, ਨਾਲ ਦੇ ਸਾਰੇ ਗ੍ਰਿਫਤਾਰ ਹੋ ਗਏ, ਸਾਨੂੰ ਲੱਗਦਾ ਵੀ ਉਹਨੂੰ ਅਰੈਸਟ ਨਹੀਂ ਕੀਤਾ, ਪੁਲਿਸ ਨੇ ਡਿਟੇਨ ਕੀਤਾ ਹੋਇਆ। ਬਸ ਉਹਨਾਂ ਦੇ ਖਿਲਾਫ ਫਾਲਸ ਐਵੀਡੈਂਸ ਕ੍ਰੀਏਟ ਹੋ ਰਹੇ ਨੇ ਅਤੇ ਜਿਹਦੇ ਨਾਲ ਕਿ ਸਾਨੂੰ ਇਸ ਗੱਲ ਦਾ ਖਤਰਾ ਹੈ। ਤਾਂ ਹੀ ਡੀ ਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਹਾਂ ਵੀ ਜੋ ਲੀਗਲ ਕਾਨੂੰਨ ਦੇ ਹਿਸਾਬ ਨਾਲ ਜੋ ਉਹਨਾਂ ਦੇ ਖਿਲਾਫ ਐਲੀਗੇਸ਼ਨ ਨੇ, ਜੋ ਇਹ ਕਹਿ ਰਹੇ ਨੇ, ਤਾਂ ਉਹਦੇ ਅਕੋਰਡਿੰਗ ਕਾਰਵਾਈ ਹੋਵੇ। ਨਜਾਇਜ਼ ਚੀਜ਼ ਨੂੰ ਯੁਆਪਾ ਐਨ ਐਸ ਆਈ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਤੇ ਸਰ, ਜਿਹੜੇ ਪ੍ਰੋਟੈਸਟ ਕਰਦੇ ਨੇ ਜਿਹੜੇ ਪ੍ਰੋਟੈਸਟ ਕਰਦੇ ਨੇ ਉਹਨਾਂ ਤੇ ਵੀ ਜਿਹੜਾ ਆ ਪੰਜ ਸੌ ਇੱਕ ਦੀ ਜਾਂ ਇੱਕ ਸੌ ਇਕਵੰਜਾ ਦੀ ਕਾਰਵਾਈ ਕੀਤੀ ਜਾਂਦੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਜੇਲ੍ਹ ਭੇਜ ਦਿੱਤਾ ਜਾਂਦਾ, ਤੇ ਇਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੈ, ਇਹ ਕੀ ਸਾਬਤ ਕਰਨਾ ਚਾਹੁੰਦੇ?
ਦੇਖੋ, ਹੁਣ ਮੈਂ ਪਹਿਲਾਂ ਹੀ ਗੱਲ ਕਿਹਾ ਵੀ ਜਿਸ ਹਿਸਾਬ ਨਾਲ ਪੰਜਾਬ ਪੁਲਿਸ, ਮੈਨੂੰ ਮੈਨੂੰ ਤਾਂ ਇਹ ਲੱਗ ਰਿਹਾ ਵੀ ਜਿਵੇਂ ਕਿਸੇ ਦੀ ਹੱਥਾਂ ਦੀ ਕਠਪੁਤਲੀ ਬਣ ਕੇ ਕਰ ਰਿਹਾ ਹੈ। ਜੋ ਵੀ ਸੈਂਟਰ ਦੀਆਂ ਏਜੰਸੀਆਂ ਨੇ, ਜੋ ਹੁਣ ਇੱਕ ਰੀਸੈਂਟਲੀ ਗੱਲ ਚੱਲੀ ਵੀ I S I ਨਾਲ ਇਨਵੋਲਵਮੈਂਟ ਆ ਗਈ। ਜਦੋਂ ਛੇ ਮਹੀਨੇ ਪਹਿਲਾਂ ਅੰਮ੍ਰਿਤਪਾਲ ਸਿੰਘ ਆਏ ਸੀ, ਉਦੋਂ ਏਜੰਸੀਆਂ ਸੁੱਤੀਆਂ ਪਈਆਂ ਸੀ? ਉਦੋਂ ਨਹੀਂ ਪਤਾ ਸੀ ਉਹਨਾਂ ਨੂੰ? ਜਾਂ ਹੁਣ ਇਹ ਗੱਲ ਕੀ ਹੈ ਵੀ ਜਦੋਂ ਇੱਕ ਕਿੱਸਾ ਸ਼ੁਰੂ ਹੋਇਆ ਅਜਨਾਲੇ ਵਾਲੇ ਤੋਂ, ਇੰਸੀਡੈਂਟ ਤੋਂ ਬਾਅਦ, ਉਸ ਤੋਂ ਬਾਅਦ ਸਾਰੀਆਂ ਧਿਰਾਂ ਉਹਨਾਂ ਦੇ ਖਿਲਾਫ ਚੱਲ ਪਈਆਂ। ਅਸੀਂ ਵੀ ਵਕੀਲ ਹਾਂ, ਅਸੀਂ ਸਹੀ ਗੱਲ ਨੂੰ ਸਹੀ ਅਸੀਂ ਗੱਲ ਕਹਿੰਦੇ ਹਾਂ ਵੀ ਕੱਲ੍ਹ ਨੂੰ ਜੇ ਕਿਤੇ ਉਹਨਾਂ ਦੀ ਇਨਵੋਲਵਮੈਂਟ ਕਿਸੇ ਗਲਤ ਕੰਮ 'ਚ ਆਊਗੀ ਤਾਂ ਅਸੀਂ ਉਸ ਦੀ ਵੀ ਗੱਲ ਕਰਾਂਗੇ। ਇਹ ਨਹੀਂ ਹੈ ਵੀ ਅਸੀਂ ਅੰਧ ਭਗਤ ਨਹੀਂ ਹੈਗੇ ਵੀ ਇੱਕ ਚੀਜ਼, ਪਰ ਗੱਲ ਸਹੀ ਨੂੰ ਸਹੀ, ਸਹੀ ਨੂੰ ਸਹੀ ਕਹਿਣ ਦੀ। ਡਿਸਟ੍ਰਿਕਟ ਬਾਰ ਸ਼ਹੀਦਾਂ ਦੇ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਹੈ, ਇੱਥੇ ਹਮੇਸ਼ਾ ਬਾਰ ਨੇ ਹੱਕ ਸੱਚ ਦੇ ਵਿੱਚ ਹਾਅ ਦਾ ਨਾਅਰਾ ਲਾਇਆ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਸਹੀ ਨੂੰ ਸਹੀ ਕਹੋ ਅਤੇ ਕਾਨੂੰਨ ਦੇ ਹਿਸਾਬ ਨਾਲ ਜੋ ਚਾਰਜ ਕਰਨੀ ਉਹ ਕਰੋ। ਬੰਬ ਬਲਾਸਟ ਹੋਇਆ, ਉਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਸੀ ਹਜੇ ਤੱਕ ਗ੍ਰਿਫਤਾਰ ਨਹੀਂ ਹੋਏ, ਠੀਕ ਹੈ। ਉਹ ਇੰਨਾ ਵੱਡਾ ਬੰਬ ਬਲਾਸਟ ਇੰਨਾ, ਉੱਥੇ ਤਾਂ ਐਨ ਆਈ ਏ ਇਨਵੋਲਵ ਨਹੀਂ ਹੋਈ, ਠੀਕ ਹੈ ਜੀ। ਹੁਣ ਜਿਹੜਾ ਇਸ ਗੱਲ ਦੇ ਵਿੱਚ ਕਿੱਡਾ ਕੁ ਰਿਐਕਸ਼ਨ ਆ, ਆਹ ਅਜਨਾਲੇ ਵਾਲੀ ਗੱਲ ਹੈ, ਇਹਨੂੰ ਕੀ ਗੱਲ ਪੰਜਾਬ ਪੁਲਿਸ ਦੀ ਐਫੀਸ਼ੀਐਂਸੀ ਨਹੀਂ ਹੈਗੀ? ਉਹ ਸਭ ਡੀਲ ਕਰ ਸਕਦੇ ਨੇ। ਮਤਲਬ ਗੱਲ ਕੀ ਹੈ, ਜੇ ਪੰਜਾਬ ਦੇ ਕਿਸੇ ਬਸ਼ਿੰਦੇ ਦੀ ਗੱਲ ਹੈ ਤਾਂ ਐਨ ਆਈ ਏ ਨੂੰ ਟਾਈਮ ਨਹੀਂ ਲੱਗਦਾ, ਮਿੰਟਾਂ 'ਚ ਆ ਜਾਂਦੀ ਹੈ। ਅਤੇ ਜੋ ਇੰਨਾ ਵੱਡਾ ਇੰਸੀਡੈਂਟ ਹੋਇਆ, ਬੰਬ ਬਲਾਸਟ ਹੋਇਆ, ਉੱਥੇ ਐਨ ਆਈ ਏ ਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ। ਤਾਂ ਇਹ ਚੀਜ਼ਾਂ ਜੋ ਸਾਨੂੰ ਪੱਖਪਾਤ ਸ਼ਰੇਆਮ ਦਿਖ ਰਹੀਆਂ ਨੇ, ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਨੇ।